ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, MLA Patiala ਦਿਹਾਤੀ। ਅੱਜ ਮੈਂ ਬਤੌਰ ਸਿਹਤ ਮੰਤਰੀ ਨਹੀਂ, ਬਲਕਿ ਆਪਣੇ ਪਟਿਆਲਾ ਦਿਹਾਤੀ ਦੇ ਹਲਕੇ ਦੇ ਵਿੱਚ ਬਤੌਰ MLA, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਸਾਨੂੰ ਕਿਹਾ, ਸਾਨੂੰ ਉਹਨਾਂ ਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ, ਤੇ ਸਾਰੇ ਪਿੰਡਾਂ 'ਚ ਜਾਣਾ, ਜਿਵੇਂ ਵੋਟਾਂ ਮੰਗਣ ਗਏ ਸੀ, ਕੱਲੀ ਕੱਲੀ ਮੁਸ਼ਕਲ ਸੁਣਨੀ ਆ, ਮਸਲਿਆਂ ਦਾ ਹੱਲ ਕਰਨਾ। ਮੈਂ ਸਾਰੇ ਅਫਸਰ ਸਾਹਿਬਾਨ, ADC development, SDM, ਆਪਣੇ ਸਿਵਲ ਸਰਜਨ ਸਾਹਿਬ, ਸਾਰੇ ਮਹਿਕਮਿਆਂ ਦੇ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਨਾਲ ਲੈ ਕੇ ਆਇਆ। ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ, ਮੌਕੇ ਤੇ ਕੀਤਾ ਜਾ ਰਿਹਾ। ਉਹਨਾਂ ਦੇ ਪਿੰਡ ਦੇ ਵਿੱਚ, ਜਿਵੇਂ ਮੈਂ ਹੁਣ ਇਸ ਵੇਲੇ ਧਨੌਰਾ ਪਿੰਡ ਦੇ ਵਿੱਚ ਹੈ, ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਪੁਲੀਆਂ ਬਣ ਰਹੀਆਂ, ਵਾਟਰ ਕੂਲਰ ਲੱਗ ਗਏ ਆ, ਤੇ ਕਿਹੜੇ ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ, ਕਿਹੜੇ ਮਹੀਨੇ 'ਚ ਹੋਣਗੇ, ਕਿਹੜੇ 6 ਮਹੀਨੇ 'ਚ। ਜਿਹੜੀ ਕੋਈ ਨਵੀਂ ਸੜਕ ਬਣਨੀ ਆ, ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਹੈ ਪਿੰਡ ਦੇ, ਛੱਪੜ ਦੀ ਸਫਾਈ ਦਾ ਜਿਹੜਾ ਹੈਗਾ, ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ, ਉਹ ਚੱਲਦਾ ਹੋ ਜਾਏਗਾ ਇੱਕ ਮਹੀਨੇ ਦੇ ਵਿੱਚ। ਸੋ ਹਰ ਚੀਜ਼ ਦੀ ਟਾਈਮਲਾਈਨ ਦੇ ਰਹੇ ਹਾਂ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ, ਉਹ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਮੈਂ ਆਉਣਾ, ਮੇਰੇ ਨਾਲ ਸਾਰੇ ਅਫਸਰ ਹੁੰਦੇ ਆ, ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ, ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ, ਜਿਹੜੇ ਤੁਹਾਡੇ ਕੋਲ ਸਕੂਲ ਦੀ, ਆਂਗਣਵਾੜੀ ਦੀ ਦਿੱਕਤ ਹੈ। ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡ ਨਰਸਰੀ, ਆਂਗਣਵਾੜੀ A class ਹੋਣੀ ਚਾਹੀਦੀ ਆ, ਸਿਹਤ ਸਹੂਲਤਾਂ ਹਰ ਪਿੰਡ ਤੱਕ ਪਹੁੰਚਾਉਣੀਆਂ। ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ ਪੰਜ ਜਿਹੜੀਆਂ ਹੈਗੀਆਂ, ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ, NGO ਸਾਡੀ ਮਦਦ ਕਰ ਰਹੀ ਹੈ ਉਹਦੇ ਵਿੱਚ। ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿੱਦਿਆ ਤੇ ਪਿੰਡ ਦੇ ਬੱਚਿਆਂ ਨੂੰ ਈ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ, ਇੱਥੇ ਪ੍ਰਾਇਮਰੀ ਸਕੂਲ ਆ, ਉਹਨਾਂ ਨੂੰ ਹਾਈ ਸਕੂਲ, ਫਿਰ ਹਾਇਰ ਸਕੂਲ, ਫਿਰ ਕਾਲਜ ਤੱਕ ਪਹੁੰਚਾਉਣਾ, ਉਹਦੇ ਵਾਸਤੇ ਟਰਾਂਸਪੋਰਟ ਦੇਣੀ, ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੱਦਾਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਸੀਂ ਕਰ ਰਹੇ ਹਾਂ। ਖੇਡਣ ਦਾ ਮੌਕਾ, ਪੜ੍ਹਨ ਦਾ ਮੌਕਾ, ਪਿੰਡ 'ਚ ਸਫਾਈ ਕਰਨੀ ਆ, ਰੁਜ਼ਗਾਰ ਕਿੱਦਾਂ ਦੇਣਾ ਪਿੰਡ ਦੇ ਲੋਕਾਂ ਨੂੰ, ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਵਟਾਂਦਰਾ ਵੀ ਕਰ ਰਹੇ ਹਾਂ ਔਰ ਲੋਕਾਂ ਨੂੰ ਜਿਹੜੇ ਹੈਗੇ ਆ ਉਹਨਾਂ ਦੇ ਜੋ ਉਹਨਾਂ ਦੇ ਰੋਜ਼ਮੱਰਾ ਦੇ ਮਸਲੇ ਆ, ਗਲੀਆਂ ਦੇ, ਨਾਲੀਆਂ ਦੇ, ਸਟਰੀਟ ਲਾਈਟ ਦੇ, ਉਹਨਾਂ ਨੂੰ ਰਾਸ਼ਨ ਦੇ, ਪੈਨਸ਼ਨਾਂ ਦੇ, ਨਰੇਗਾ ਦੇ, ਇਹ ਸਾਰੇ ਮਸਲੇ ਔਨ the spot ਹੱਲ ਵੀ ਕਰ ਰਹੇ ਹਾਂ। ਤੇ ਇਹ ਸਾਡਾ ਉਪਰਾਲਾ ਲਗਾਤਾਰ, ਮੈਂ ਨੌ ਪਿੰਡਾਂ 'ਚ ਹਰ ਵੀਕਐਂਡ ਤੇ, ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ, ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌ ਪਿੰਡਾਂ 'ਚ ਜਾਂਦਾ, ਇਸੇ ਤਰ੍ਹਾਂ ਸਾਰੇ ਮੁਹੱਲਿਆਂ ਵਿੱਚ ਜਾਊਂਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਕਲ ਬਣੇਗਾ। ਇਹ ਲਗਾਤਾਰ ਮੇਰੇ ਜਿਹੜੇ ਹੈਗੇ ਆ, ਇਹ ਚੱਲਿਆ ਕਰਨਗੇ ਦੌਰੇ। ਸੋ MLA, ਤੁਹਾਡਾ MLA ਤੁਹਾਡੇ ਦੁਆਰ, ਜੋ ਸਾਡੇ, ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਡਟ ਕੇ ਪਹਿਰਾ ਦਿਆਂਗੇ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ। ਬਹੁਤ।